ਕਿੱਥੇ ਜਾ ਰਹੇ ਹਾਂ, ਕੀ ਕਰਨ ਜਾ ਰਹੇ ਹਾਂ, ਇਹ ਦੱਸਣਗੇ ਇਹ ਆਪ ਹੀ।
ਅਸੀਂ ਸਾਰੇ ਅੱਜ ਜਾ ਰਹੇ ਹਾਂ T V reality show ਕਿਸਮੇਂ ਕਿਤਨਾ ਹੈ ਦਮ ਦੇ ਵਿੱਚ।
ਲਓ ਵੀ ਦੋਸਤੋ, ਸੱਚੀ ਨਰਵਸ ਨੇ।
ਮੈਂ acting ਕਰਨ ਚੱਲੀ ਹਾਂ।
ਛੇ ਸੱਤ ਕਮਰੇ ਆਲਮੋਸਟ ਫੁੱਲ ਸੀਗੇ। ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਾਲੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਮੈਂ ਜਾ ਰਿਹਾ ਬੱਚਾ ਪਾਰਟੀ ਨਾਲ। ਕਿੱਥੇ ਜਾ ਰਹੇ ਹਾਂ, ਕੀ ਕਰਨ ਜਾ ਰਹੇ ਹਾਂ, ਇਹ ਦੱਸਣਗੇ ਇਹ ਆਪ ਹੀ। ਤੇ ਲਓ ਫਿਰ ਕਰੋ ਗੱਲਬਾਤ ਇਹਨਾਂ ਨਾਲ।
ਅਸੀਂ ਸਾਰੇ ਅੱਜ ਜਾ ਰਹੇ ਹਾਂ T V reality show ਕਿਸਮੇਂ ਕਿਤਨਾ ਹੈ ਦਮ ਦੇ ਵਿੱਚ। ਮੈਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਮੈਂ ਆ ਗੁਰਲੀਨ।
अरे कहना क्या चाहते हो?
ਮੈਂ ਦਮਨ।
ਮੈਂ ਅੰਮ੍ਰਿਤ। ਮੈਂ ਕੋਮਲ।
ਅਸੀਂ ਸਾਰੇ ਜਾ ਰਹੇ ਹਾਂ drawing ਦਾ audition ਦੇਣ। ਆਹ ਤਾਂ ਚੱਲੀ ਆ ਡਾਂਸ ਕਰਨ, ਅਸੀਂ ਤਿੰਨੇ ਚੱਲੇ ਹਾਂ drawing ਕਰਨ। ਅਸੀਂ ਨਰਵਸ ਵੀ ਹਾਂ ਤੇ ਐਕਸਾਈਟਡ ਵੀ ਹਾਂ, ਕਿਉਂਕਿ ਪਹਿਲੀ ਵਾਰ drawing ਕਰਨ ਚੱਲੇ ਆਂਗੇ। ਦੇਖਦੇ ਹਾਂ ਕੀ ਬਣਦਾ ਅੱਗੇ।
ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੱਜ ਜਾ ਰਹੇ ਹਾਂ drawing ਕਰਨ। ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੱਜ ਜਾ ਰਹੇ ਹਾਂ drawing ਕਰਨ।
ਹੈਲੋ, ਮੈਂ ਸਿਮਰਨ ਤੇ ਮੈਂ ਅੱਜ drawing drawing ਨਹੀਂ,
Control, control.
ਮੈਂ acting ਕਰਨ ਚੱਲੀ ਹਾਂ, ਡਰਾਮਾ ਐਂਡ ਡਾਂਸ। ਤੇ ਮੇਰੇ ਨਾਲ ਮੇਰੀ ਫਰੈਂਡ ਆ ਅਵਨੀਤ, ਤੇ ਅਸੀਂ ਦੋਨੇ ਚੱਲੇ ਆ। ਅਵਨੀਤ ਨੇ ਡਾਂਸ ਕਰਨਾ ਤੇ ਮੈਂ ਡਾਂਸ ਐਂਡ ਡਰਾਮਾ ਕਰਨਾ।
ਅਸੀਂ ਸਾਰੇ ਵੈਸੇ ਤਾਂ ਇੱਕ ਸਕੂਲ 'ਚ ਹੀ ਪੜ੍ਹਦੇ ਹਾਂ, ਸਾਰੇ ਫਰੈਂਡਸ ਹੀ ਆਂਗੇ, ਇੱਕ ਦੂਜੇ ਨੂੰ ਸਾਰੇ ਜਾਣਦੇ ਆ।
ਤੇ ਰਹਿ ਕਰਕੇ ਚੱਲੇ ਆ ਵੀ ਕਿਹਨੇ ਜਾਣਾ ਕਿਹਨੇ ਨਹੀਂ।
ਸਕੂਲ ਦਾ ਨਾਮ ਆ ਆਈਡਲ ਕਨਵੈਂਟ ਸਕੂਲ ਹਠੂਰ।
ਲਓ ਵੀ ਦੋਸਤੋ, ਸੱਚੀ ਨਰਵਸ ਨੇ। ਪਤਾ ਲੱਗ ਗਿਆ ਆਪਾਂ ਨੂੰ ਕਿ ਪਾਰਟੀਸਪੇਟ ਕਰਨ ਤਾਂ ਚੱਲੇ ਆ, ਪਰ ਨਰਵਸਨੈਸ ਕਿੰਨੀ ਆ ਉਹ ਪਤਾ ਲੱਗ ਗਈ। ਬਾਕੀ ਆਪਾਂ ਦੇਖਦੇ ਆ ਉੱਥੇ ਜਾ ਕੇ ਕੀ ਮਾਹੌਲ ਆ ਤੇ ਕੌਣ ਕੌਣ ਆਇਆ ਹੋਇਆ ਉੱਥੇ, ਕਿਵੇਂ ਦਾ ਮਾਹੌਲ ਆ, ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀ ਆਪਾਂ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜਗਰਾਉਂ ਤੇ ਲੱਭ ਰਹੇ ਹਾਂ ਲੋਕੇਸ਼ਨ audition ਵਾਲੀ। ਉਹਨਾਂ ਨੇ ਦੱਸਿਆ ਸੀ ਰੂਪ ਵਾਟਿਕਾ ਸਕੂਲ ਜਗਰਾਉਂ ਦੇ ਵਿੱਚ, ਤੇ ਥੋੜਾ ਜਿਹਾ ਐਡਰੈਸ ਗਲਤ ਦਿੱਤਾ ਸੀ ਉਹਨਾਂ ਨੇ। ਐਡਰੈਸ ਦਿੱਤਾ ਉਹਨਾਂ ਨੇ ਕਮਲ ਚੌਂਕ, ਨੀਅਰ ਕਮਲ ਚੌਂਕ, ਤੇ ਕਮਲ ਚੌਂਕ ਤੋਂ ਤਾਂ ਆਪਾਂ ਕਾਫੀ ਦੂਰ ਆ ਗਏ ਹਾਂ। ਉੱਥੋਂ ਕਿਸ ਤੋਂ ਪੁੱਛਿਆ ਸੀ ਤੇ ਉਹਨਾਂ ਨੇ ਇਹ ਡਾਇਰੈਕਸ਼ਨ ਦੱਸੀ ਆ, ਤੇ ਆਪਾਂ ਜਾ ਰਹੇ ਹਾਂ ਸਵਾਮੀ ਰੂਪ ਚੰਦ ਜੈਨ ਸਕੂਲ ਵੱਲ ਨੂੰ। ਮੈਨੂੰ ਯਾਦ ਆ ਵੀ ਨਾਈਨਥ ਕਲਾਸ ਮੈਂ ਇਸ ਸਕੂਲ ਤੋਂ ਕੀਤੀ ਸੀ। ਇੱਥੋਂ ਆਪਾਂ ਕ੍ਰਾਸ ਕਰ ਰਹੇ ਹਾਂ ਸਵਾਮੀ ਰੂਪ ਚੰਦ ਜੈਨ ਚੋਂ, ਤੇ ਟਾਈਮ ਦਿੱਤਾ ਸੀ ਉਹਨਾਂ ਨੇ ਢਾਈ ਵਜੇ ਦਾ, ਤੇ ਹਜੇ ਇੱਕ ਹੀ ਵਜੇ, ਆਪਾਂ ਕਾਫੀ ਐਡਵਾਂਸ ਆ ਗਏ ਹਾਂ। ਤੇ ਲਓ ਜੀ, ਇੱਥੋਂ ਲੈਫਟ ਤੇ ਉਹ ਸਾਹਮਣੇ ਆ ਗਿਆ ਜੀ ਰੂਪ ਵਾਟਿਕਾ ਸਕੂਲ। ਤੇ ਦੇਖਦੇ ਹਾਂ ਆਪਾਂ ਜਾ ਕੇ ਕੀ ਮਾਹੌਲ ਆ। ਕਾਫੀ ਬੱਚੇ ਵੈਸੇ ਐਂਟਰ ਕਰਦੇ ਨੇ ਅੰਦਰ ਨੂੰ। ਇੱਧਰ ਨੂੰ ਕਾਫੀ ਗੱਡੀਆਂ ਗੁੱਡੀਆਂ ਆਈਆਂ ਉੱਥੋਂ, ਆਟੋ ਵੀ ਆਇਆ ਇੱਕ, ਉਹ ਬੱਚੇ ਉਤਰ ਕੇ ਗਏ ਨੇ ਹੁਣੀ।
ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਸਕੂਲ ਦੇ ਅੰਦਰ ਤੇ ਉਹਨਾਂ ਨੇ ਕਮਰੇ ਦਿੱਤੇ ਹੋਏ ਆ ਬੱਚਿਆਂ ਦੇ ਬੈਠਣ ਲਈ। ਛੇ ਸੱਤ ਕਮਰੇ ਆਲਮੋਸਟ ਫੁੱਲ ਸੀਗੇ ਤੇ ਹਜੇ ਬੱਚੇ ਆ ਰਹੇ ਆ। ਲਓ ਜੀ, ਮਿਲ ਗਏ ਨੇ ਆਪਾਂ ਨੂੰ audition ਐਪਲੀਕੇਸ਼ਨ ਫਾਰਮ, ਮਤਲਬ ਕਿ ਜਿਹੜਾ ਐਂਟਰੀ ਫਾਰਮ ਆ audition ਤੋਂ ਪਹਿਲਾਂ ਫਿਲ ਕਰਤਾ ਆਪਾਂ। ਆਪਣੇ ਸਕੂਲ ਤੋਂ ਛੇ ਬੱਚੇ ਸੀ ਆਪਣੇ ਨਾਲ ਆਏ ਹੋਏ ਤੇ ਲਓ ਜੀ, ਫਾਰਮ ਫਿਲ ਨੇ। ਹਾਂ ਵੀ, ਰੈਡੀ ਹੋ? ਰੈਡੀ? ਹਾਂਜੀ, ਰੈਡੀ ਹੋ? ਨਰਵਸ ਤਾਂ ਨਹੀਂ? ਠੀਕ ਆ। ਤੇ ਬੱਚੇ ਜਾ ਚੁੱਕੇ ਨੇ ਅੰਦਰ audition ਦੇਣ ਲਈ ਤੇ ਆ ਬਾਹਰ ਜਿਹੜੇ ਨਾਲ ਆਏ ਹੋਏ ਨੇ ਉਹਨਾਂ ਦੇ, ਉਹ ਖੜੇ ਦੇਖੀ ਜਾਂਦੇ ਆ ਸਾਡਾ ਬੱਚਾ ਕਿੱਥੇ ਗਿਆ। ਤੇ ਆਪਣੇ ਬੱਚੇ ਵੀ ਗਏ ਨੇ ਅੰਦਰ ਤੇ ਆ ਬਾਹਰ ਦੇ ਲੋਕ ਜਿਹੜੇ ਬੈਠੇ ਨੇ, ਇਹ ਵੇਟ ਕਰਦੇ ਨੇ ਕਿ ਸਾਡਾ ਬੱਚਾ ਕਦੋਂ ਆਊਗਾ। ਲਓ ਜੀ, ਜੱਥਾ ਆ ਗਿਆ ਨਿਹੰਗ ਸਿੰਘਾਂ ਦਾ। ਇਹਨਾਂ ਨੇ ਗੱਤਕੇ ਦੇ ਜੌਹਰ ਦਿਖਾਉਣੇ ਹੋਣਗੇ, ਕਿਉਂਕਿ ਜਿਹੜਾ ਕੰਪੀਟੀਸ਼ਨ ਸੀਗਾ, ਜਿਹੜੇ audition ਸੀਗੇ, ਉਹ ਕਾਫੀ ਸਾਰੇ events ਸੀਗੇ ਉਹਦੇ ਵਿੱਚ, ਜਿਵੇਂ ਮਿਊਜ਼ਿਕ ਦੇ ਵੀ ਸੀਗੇ, ਡਾਂਸ ਦੇ ਵੀ ਸੀਗੇ, ਡਰਾਮਾ, ਇਹਦੇ ਵਿੱਚ ਅਲੱਗ-ਅਲੱਗ ਕੈਟਾਗਰੀ ਸੀਗੀਆਂ, mimicary, mime ਤੇ ਗੱਤਕੇ ਵੀ ਸੀ, ਨਾਲ ਸ਼ਬਦ ਕੀਰਤਨ ਵੀ ਸੀ। ਤੇ ਲਓ ਜੀ, ਆ ਰਹੇ ਆ ਹਜੇ। ਲਓ ਜੀ, ਸ਼ਾਸਤਰ ਵੀ ਆ ਗਏ ਨੇ ਨਿਹੰਗ ਸਿੰਘਾਂ ਦੇ। ਹਜੇ ਬੱਚੇ ਹੋਰ ਆਈ ਜਾ ਰਹੇ ਆ ਜਿਵੇਂ ਜਿਵੇਂ ਟਾਈਮ ਅੱਗੇ ਜਾ ਰਿਹਾ ਵਾ, ਕਿਉਂਕਿ ਹੋਰ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ ਨਾ, ਹੁਣ ਛੁੱਟੀ ਹੋ ਰਹੀ ਹੈ ਜਿਵੇਂ ਜਿਵੇਂ, ਤੇ ਉਵੇਂ ਉਵੇਂ ਬੱਚੇ ਆ ਰਹੇ ਆ ਆਪਣੇ ਘਰਦਿਆਂ ਤੇ ਆਪਣੇ ਟੀਚਰਸ ਨੂੰ ਨਾਲ ਲੈ ਕੇ। ਤੇ ਭੀੜ ਵੱਧ ਰਹੀ ਆ, ਰੌਣਕ ਦੇਖੋ ਜੀ। ਤੇ ਲੋਕ ਨਾਲ ਗੱਪਸ਼ੱਪ ਕਰ ਰਹੇ ਆ ਵੀ ਸਾਡਾ ਬੱਚਾ ਰਾਤ ਰਾਤ ਤੱਕ ਪ੍ਰੈਕਟਿਸ ਕਰਦਾ ਰਿਹਾ ਜੀ, ਸਾਡਾ ਬੱਚਾ ਇੱਥੋਂ ਵੀ ਜਿੱਤਿਆ ਜੀ, ਸਾਡਾ ਬੱਚਾ ਉੱਥੋਂ ਵੀ ਜਿੱਤ ਕੇ ਆਇਆ ਜੀ। ਕਿਉਂਕਿ ਮੈਂ ਵੀ ਦੋ ਚਾਰ ਬੰਦਿਆਂ ਕੋਲੇ ਖੜਾ ਸੀ ਤੇ ਉਹ ਕਹਿੰਦੇ ਜੀ ਸਾਡਾ ਬੱਚਾ ਤਾਂ ਬਹੁਤ ਕੰਪੀਟੀਸ਼ਨ ਲੜਿਆ। ਲਓ ਜੀ, ਆਹ ਤਿੰਨ ਤਾਂ ਆਪਣੇ ਆ ਗਏ ਨੇ, ਇਹਨਾਂ ਤਾਂ ਹੋ ਗਿਆ ਕੰਮ ਖਤਮ। ਇਹਨਾਂ ਚੋਂ ਇੱਕ ਕੁੜੀ painting 'ਚ ਗਈ ਸੀ ਜਿਹੜੀ ਪਹਿਲੀ ਆ, ਤੇ ਪਿੱਛੇ ਵਾਲੀਆਂ ਦੋਨੋਂ ਨੇ ਜਿਹੜੀਆਂ ਇਹ ਗਈਆਂ ਸੀਗੀਆਂ ਜੀ ਡਰਾਮੇ 'ਚ, acting ਕੀਤੀ ਸੀ ਇਹਨਾਂ ਨੇ। ਤੇ ਯੈਲੋ ਸੂਟ ਦੇ ਵਿੱਚ ਸਿਮਰਨ ਆਪਣੀ ਭਤੀਜੀ ਛੋਟੀ, ਤੇ ਇਹ ਵੀ acting 'ਚ ਗਈ ਸੀ। ਇਹ ਚਾਰੇ ਆ ਗਈਆਂ ਨੇ ਤੇ ਬਾਕੀਆਂ ਦੀ ਹੋ ਰਹੀ ਆ ਵੇਟ, ਤੇ ਹੁਣ ਟਾਈਮ ਨਹੀਂ ਹੋ ਰਿਹਾ ਪਾਸ ਇਹਨਾਂ ਦਾ। ਤੇ ਟਾਈਮ ਪਾਸ ਕਰਨ ਲਈ ਇਹ ਇੱਥੇ ਜੀ ਝੂਲਿਆਂ ਤੇ ਆ ਗਈਆਂ। ਲਓ ਜੀ, ਦੇਖੋ ਕਰਾਂ ਲੈ ਵੀ ਸਿਮਰਨ ਤੋਂ ਪਾਰ ਹੋ ਪਾਉਂਦਾ ਕਿ ਨਹੀਂ। ਇਹ ਨਹੀਂ ਬਈ, ਬਾਕੀਆਂ ਨੇ ਤਾਂ ਕਰਤਾ। ਤੇ ਇੱਥੇ ਉੱਪਰ ਚੱਲ ਰਿਹਾ audition ਆ ਜਿਹੜਾ painting ਵਾਲਾ, ਤੇ ਉਹ ਦੋ ਜਣੀਆਂ ਉੱਥੇ ਗਈਆਂ ਵੱਡੀਆਂ, ਦਮਨ ਤੇ ਗੁਰਲੀਨ, ਵੇਟ ਕਰਦੇ ਉਹਨਾਂ ਦੀ। ਤੇ ਇੱਧਰ ਇਹਨਾਂ ਨੇ ਤਾਂ ਝੂਲਿਆਂ ਦਾ ਕਰਤਾ ਬੁਰਾ ਹਾਲ ਜੀ, ਦਾ ਘੁਮਾ ਘੁਮਾ ਕੇ ਇਹਦਾ ਬੈਰਿੰਗ ਘਸਾਤੇ ਇਹਨਾਂ ਦੇ। ਲਓ ਜੀ, ਰੇਲਾ ਬਣਾਈ ਫਿਰਦੇ ਆ ਝੂਲਿਆਂ ਦਾ ਆਪਣੇ ਵਾਲੇ।
ਇਹ ਆ ਲਓ ਜੀ, ਆ ਰਹਿ ਗਿਆ ਸੀ ਇੱਕ ਸਲਾਈਡ ਤੇ, ਇਹ ਔਲ ਹੈ। ਲਓ ਜੀ, ਇਹ ਤਾਂ ਕਮਲਾ ਕਰ ਦੇਣਗੇ ਪਿੰਡਾਂ ਵਾਲੇ ਆ। ਇਹ ਇਹ ਲੈ, ਉਹ ਲੈ ਵੀ ਉੱਪਰ, ਇਹ ਲੈ ਵੀ, ਲੈ ਵੀ ਅੱਜ ਇਹ ਘਸਾ ਦੇਣਗੇ ਸਲਾਈਡਸ ਨੂੰ ਤਾਂ। ਜਿੰਨਾ ਚਿਰ ਉਹ ਨਹੀਂ ਆਉਂਦੀਆਂ, ਉਹ ਛੇਤੀ ਆ ਜਾਣ ਤਾਂ ਝੂਲਿਆਂ ਦਾ ਖਹਿੜਾ ਛੁੱਟ ਜੂਗਾ। ਤੇ ਚਲੋ ਵਧੀਆ ਇੰਜੋਏ ਕਰ ਰਹੇ ਆ ਬੱਚੇ ਵੈਸੇ। ਲਓ ਜੀ, ਆ ਗਈਆਂ ਗੁਰਲੀਨ ਹੁਣੀਆਂ ਵੀ। ਇਹ ਕਹਿੰਦੇ ਅਸੀਂ ਵੀ ਟਰਾਈ ਕਰਨਾ ਵਾ। result ਵੀ ਤੁਹਾਨੂੰ ਦੱਸਦੇ ਹਾਂ। ਲਓ ਜੀ, ਇੰਨਾ ਲੰਮਾ ਵੀ ਨਾ ਹੋਵੇ ਬੰਦਾ ਕੋਈ। ਲਓ ਜੀ, ਗੁਰਲੀਨ ਨੇ ਤਾਂ ਤੁਰ ਕੇ ਹੀ ਕ੍ਰਾਸ ਕਰਤਾ ਇਹ ਸਾਰਾ। ਤੇ ਦਮਨ ਰਹਿ ਗਈ ਸੀ, ਦਮਨ ਨੇ ਵੀ ਟਰਾਈ ਕੀਤਾ। ਇਹ ਦੇਖਦੇ ਹਾਂ ਦਮਨ ਪਾਰ ਕਰੂ ਕਿ ਨਹੀਂ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਇਹ ਤੋਂ ਫਿਟਨੈਸ ਦਾ ਪਤਾ ਲੱਗਦਾ ਬੱਚੇ ਦਾ ਵੀ ਫਿਟਨੈਸ ਹੈ ਕਿ ਨਹੀਂ। ਹਾਂ, ਉਹ ਦੇਖਿਓ ਵਾਪਸ ਜਾਊਗੀ। ਉਹ ਲੈ ਵੀ, ਇਹ ਤਾਂ ਬੈਕ ਵੀ ਦੁਬਾਰਾ ਸੈਕਿੰਡ ਟਾਈਮ, ਇੱਕ ਵਾਰ ਅੱਗੇ ਨੂੰ, ਇੱਕ ਟਾਈਮ ਪਿੱਛੇ ਨੂੰ। ਇਹ ਕਿਤੇ ਵੀਡੀਓ ਤਾਂ ਹੀ ਬੈਕ ਕਰਕੇ ਲਾਈ, ਧਿਆਨ ਰੱਖਿਓ। ਇਹ ਇਹ ਲਓ ਜੀ, ਕੰਗ੍ਰੈਚੁਲੇਸ਼ਨਸ ਕੇ ਕੇ ਐਚ ਡੀ। ਲਓ ਜੀ, ਮਿਲ ਗਈਆਂ ਇਹਨਾਂ ਨੂੰ ਨੈਕਸਟ round ਦੀਆਂ ਟਿਕਟਸ ਤੇ ਕਰ ਗਏ ਨੇ ਕੁਆਲੀਫਾਈ। ਮੁਬਾਰਕਾਂ ਬਹੁਤ ਬਹੁਤ ਬਈ। ਛੇ ਤੇ ਸੱਤ ਵੀ ਚਲੀ ਗਈ, ਸੱਤੇ ਨੈਕਸਟ round ਚਲੀਆਂ ਗਈਆਂ ਨੇ। ਕੰਗ੍ਰੈਚੁਲੇਸ਼ਨਸ।
ਤਾਂ ਦੋਸਤੋ, ਅਸੀਂ ਹੁਣ ਚੱਲ ਪਏ ਆ ਪਿੰਡ ਵੱਲ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਨੂੰ ਮਿਲ ਗਈਆਂ ਨੇ ਅਗਲੇ round ਦੀਆਂ ਟਿਕਟ।
ਰੁਕੋ ਰੁਕੋ ਦੋਸਤੋ, ਵਲੌਗ ਬੰਦ ਨਾ ਕਰਿਓ। ਅੱਜ ਤੁਹਾਨੂੰ ਦੱਸਣੀ ਇੱਕ ਬਹੁਤ ਹੀ ਇੰਟਰਸਟਿੰਗ ਗੱਲ। ਜਦੋਂ ਅਸੀਂ ਬਾਹਰ ਆਏ ਤਾਂ ਸਾਨੂੰ ਬਹੁਤ ਲੱਗੀ ਸੀ ਭੁੱਖ ਤੇ ਚਾਚੇ ਨੇ ਸਾਨੂੰ ਧੱਕੇ ਨਾਲ ਖਵਾਤੇ ਕੇਲੇ, ਪਰ ਸਾਡੀ ਜਿੱਦ ਸੀਗੀ ਵੀ ਅਸੀਂ ਰੇਹੜੀ ਤੇ ਖੜ ਕੇ ਗੋਲ ਗੱਪੇ ਖਾਣੇ ਹੀ ਖਾਣੇ ਆ। ਤੇ ਚਾਚਾ ਹੁਣ ਸਾਨੂੰ ਪਿੰਡ ਲੈ ਕੇ ਚੱਲਿਆ ਇੱਕ ਬਹੁਤ ਹੀ ਵਧੀਆ ਗੋਲ ਗੱਪਿਆਂ ਵਾਲੇ ਕੋਲੇ, ਤੇ ਹੁਣ ਖਾ ਕੇ ਦੱਸਦੇ ਆ ਕਿ ਕਿਹੋ ਜਿਹੇ ਸੀਗੇ ਗੋਲ ਗੱਪੇ।
ਹੂੰ ਹੂੰ ਹੂੰ।
ਤੇ ਚਾਚੇ ਨੇ ਸਾਨੂੰ ਖਵਾਤੇ ਗੋਲ ਗੱਪੇ ਤੇ ਢਿੱਡ ਭਰ ਗਿਆ, ਬਹੁਤ ਹੀ ਸਵਾਦ ਸੀ।
ਆ
ਉਹ ਦੱਸੋ, ਗੋਲਗੱਪੇ ਸਵਾਦ ਸੀ?
ਬਹੁਤ।
ਤੇ ਓ thank you,
Thank you ਤੁਹਾਡਾ।
Thank you ਚਾਚਾ।
thank you. ਤੇ ਇੱਕ ਪਾਰਟੀ ਸਾਨੂੰ ਹੋਰ ਮਿਲੀ ਆ ਕੋਮਲ ਵੱਲੋਂ, ਤੇ ਜੋ ਹੈਗੀ ਆ ਤੇ ਕਮੈਂਟ ਕਰਕੇ ਦੱਸਿਓ ਇਹ ਕੀ ਆ।
ਦੱਸੋ ਇਹ ਕੀ ਆ?
ਓਕੇ, ਮਿਲਦੇ ਆ ਅਗਲੇ round ਦੇ ਵਿੱਚ, ਜਦ ਤੱਕ ਲਈ ਬਾਏ ਬਾਏ।
ਬਾਏ।